ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman ਤੇ ਮੈਂ ਪਰਮਦੀਪ ਰਾਣਾ। ਖਨੌਰੀ ਬਾਰਡਰ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਪਾਸੇ ਉਹ ਹਾਲ ਹੋਏ ਪਏ ਨੇ, ਕੱਲ ਇੱਥੇ ਜਿਹੜਾ ਮਾਹੌਲ ਸੀ ਕਿ ਅਥਰੂ ਗੈਸ ਦੇ ਗੋਲੇ ਤੇ ਦੂਸਰੇ ਪਾਸੇ ਗੋਲੀਆਂ, ਜਿਹੜੀ ਗੋਲੀਬਾਰੀ ਹੋਈ ਤਾਂ ਉਸ ਦਾ ਨਤੀਜਾ ਅੱਜ ਜਿਹੜੀ ਗੱਲਬਾਤ ਦਾ ਸਮਾਂ ਲਿਆ ਗਿਆ ਸੀ ਤਾਂ ਉਸ ਨੂੰ ਦੇਖ ਕੇ ਜਿਹੜਾ ਮਾਹੌਲ ਦੇਖ ਸਕਦੇ ਹੋ, ਅੱਜ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ। ਮੰਗਾਂ ਉਹੀ ਨੇ, ਸਰਕਾਰਾਂ ਉਹੀ ਨੇ, ਮਸਲੇ ਉਹੀ ਨੇ, ਪਰ ਸਰਕਾਰ ਆਪਦੀ ਜਿੱਦ ਤੇ ਅੜੀ ਆ ਤਾਂ ਦੂਸਰੇ ਪਾਸੇ ਕਿਸਾਨ ਵੀ ਆਪਦੀ ਜਿੱਦਾਂ ਦੇ ਉੱਤੇ ਅੜੇ ਹੋਏ ਨੇ। ਅੱਜ ਇੱਥੇ ਸਾਹ ਲੈਣਾ ਵੀ ਔਖਾ ਹੋ ਰਿਹਾ। ਸਾਡੇ ਨਾਲ ਆਗੂ ਨੇ, ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਹੋ ਪ੍ਰਧਾਨ ਜੀ, ਕੱਲ ਮਾਹੌਲ ਕੀ ਸੀ ਤੇ ਕਿਸ ਤਰੀਕੇ ਨਾਲ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ Rozana Spokesman ਟੀਵੀ ਦਾ ਅਸੀਂ ਧੰਨਵਾਦ ਕਰਦੇ ਹਾਂ। ਗੈਰ ਰਾਜਨੀਤਿਕ ਮੋਰਚੇ ਵੱਲੋਂ ਸਰਦਾਰ ਇੰਦਰਜੀਤ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਮੁਖੀ। ਔਰ ਪਹਿਲਾਂ ਸਾਡੀ 12 ਤਰੀਕ ਨੂੰ ਦੇਰ ਰਾਤ ਤੱਕ ਮੀਟਿੰਗ ਹੋਈ, ਜਿਹਦੇ ਵਿੱਚ ਮੈਂ ਖੁਦ ਸ਼ਾਮਲ ਸੀਗਾ ਔਰ ਉਹਦੇ 'ਚ ਸਾਡਾ ਮੇਨ ਏਜੰਡਾ ਸੀਗਾ ਕਿ ਸਵਾਮੀਨਾਥਨ ਦੀ ਰਿਪੋਰਟ ਔਰ MSP, ਸਾਰੀਆਂ ਫਸਲਾਂ ਦੇ ਖਰੀਦ ਗਰੰਟੀ ਕਾਨੂੰਨ ਔਰ ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਜਿਹਦੇ ਵਿੱਚ ਪਿਊਸ਼ ਗੋਇਲ ਔਰ ਖੇਤੀਬਾੜੀ ਮੰਤਰੀ ਔਰ ਉਹਨਾਂ ਨੇ ਇਹਨਾਂ ਤਿੰਨਾਂ ਮੁੱਦਿਆਂ ਤੇ ਨਹੀਂ ਆਏ, ਇਹ ਸਾਡੀ ਗੱਲ ਟੁੱਟ ਗਈ। ਔਰ ਉਸ ਤੋਂ ਬਾਅਦ ਅਸੀਂ ਇਹ ਦੁਖੀ ਹੋ ਕੇ ਔਰ 12 ਤਰੀਕ ਤੋਂ ਵੱਖ-ਵੱਖ ਬਾਰਡਰਾਂ ਤੇ ਚੱਲੇ। ਸ਼ੰਭੂ ਬਾਰਡਰ ਦੇ ਵਿੱਚ ਵੀ ਸਾਡਾ ਜਿਹੜਾ ਗੈਰ ਰਾਜਨੀਤਿਕ ਮੋਰਚਾ ਔਰ ਕਿਸਾਨ ਮਜ਼ਦੂਰ ਮੋਰਚਾ ਉਹ ਜੰਮ ਕੇ ਬੈਠਾ, ਇੱਥੇ ਵੀ ਸਾਰੀਆਂ ਜਥੇਬੰਦੀਆਂ ਬੈਠੀਆਂ। ਔਰ ਅੱਜ ਕੱਲ੍ਹ ਦੀ ਸਾਡੇ ਕੋਲ ਜਿਹੜੀ ਚਿੱਠੀ ਪਹੁੰਚੀ ਆ ਸਰਕਾਰ ਵੱਲੋਂ, ਔਰ ਅੱਜ ਅਸੀਂ ਸਾਥੀ ਸੁਖਜਿੰਦਰ ਸਿੰਘ ਖੋਸਾ, ਡੱਲੇਵਾਲ ਜੀ, ਹੋਰ ਬਾਕੀ ਸਾਥੀ ਵੱਖ-ਵੱਖ ਰਾਜਾਂ ਦੇ ਜਿਹੜੇ ਉਹ ਮੈਂਬਰ ਬਣਾ ਕੇ ਭੇਜ ਦਿੱਤੇ ਆ। ਮੇਰੀ ਖਾਸ ਕਰਕੇ ਇੱਥੇ ਜ਼ਿੰਮੇਵਾਰੀ ਲੱਗੀ ਲੋਕਾਂ ਨੂੰ ਸ਼ਾਂਤ ਵਾਸਤੇ ਰੱਖਣ ਵਾਸਤੇ। ਔਰ ਕੀ ਸਰਕਾਰ ਨਾਲ ਗੱਲ ਚੱਲਦੀ ਆ, ਅਗਰ ਉਸ ਤੋਂ ਬਾਅਦ ਜਿਹੜੀ ਵੀ ਕੋਈ ਗੱਲ ਚੱਲਦੀ ਆ, ਜਿੰਨਾ ਚਿਰ ਤੱਕ ਸਾਡੀ ਸਰਕਾਰ ਦੇ ਨਾਲ ਕੋਈ ਫੈਸਲੇ ਦੀ ਗੱਲ ਚੱਲਦੀ ਆ, ਓਨਾ ਚਿਰ ਤੱਕ ਅਸੀਂ ਸ਼ਾਂਤੀ ਦਾ ਮਾਹੌਲ ਵੱਡੇ ਪੱਧਰ ਤੇ, ਇਹ ਨੌਜਵਾਨਾਂ ਨੂੰ ਅਸੀਂ ਬੜੇ ਵੱਡੇ ਪੱਧਰ ਤੇ ਰੋਕ ਕੇ ਇੱਥੇ ਰੱਖਿਆ ਵਲੰਟੀਅਰ ਲਾ ਕੇ। ਔਰ ਅਸੀਂ ਚਾਹੁੰਦੇ ਹਾਂ ਕਿ ਕਿਤੇ ਦੇਸ਼ ਦੀ ਨੌਜਵਾਨਾਂ ਦੇ ਭਵਿੱਖ ਦੀ ਬਰਬਾਦੀ ਨਾ ਹੋ ਜਾਵੇ। ਇਹ ਸਰਕਾਰ ਨੂੰ ਖੁਦ ਸੋਚਣਾ ਚਾਹੀਦਾ। ਧੰਨਵਾਦ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ, ਆਗੂਆਂ ਦਾ ਕਹਿਣਾ ਹੈ ਕਿ ਅੱਜ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਰੋਸ ਦਿਖਾਇਆ ਜਾ ਰਿਹਾ। ਕਮੇਟੀ ਵੱਲੋਂ ਨੌਜਵਾਨਾਂ ਨੂੰ ਰੋਕ ਕੇ ਰੱਖਿਆ ਗਿਆ, ਕਿਉਂਕਿ ਕੱਲ ਜਿਹੜਾ ਮਾਹੌਲ ਸੀ ਇੱਥੇ ਉਹ ਬਹੁਤ ਹੀ ਜ਼ਿਆਦਾ ਕਹਿ ਸਕਦੇ ਹਾਂ ਵੀ ਦੇਖਣ ਵਾਲਾ ਨਹੀਂ ਸੀ, ਕਿਉਂਕਿ ਕਿਸੇ ਵੀ ਵਿਅਕਤੀ ਦੇ ਇੱਥੇ ਹੁਣ ਵੀ ਜਿਹੜਾ ਸਾਹ ਲੈਣਾ ਔਖਾ ਹੈ ਤੇ ਸਾਹਮਣੇ ਪਾਸੇ ਬਾਰਡਰ ਇਸ ਤਰੀਕੇ ਦੇ ਨਾਲ ਲੱਗ ਰਿਹਾ ਹੈ ਕਿ ਜਿਵੇਂ ਪਾਕਿਸਤਾਨ ਤੇ ਇੰਡੀਆ ਦਾ ਕੋਈ ਬਾਰਡਰ ਹੋਵੇ। ਤੇ ਇੱਧਰ ਬਾਈ ਸਾਡੇ ਨਾਲ ਹੈ, ਤਸਵੀਰਾਂ ਜਿਹੜੀਆਂ ਦਿਖਾਉਂਦੇ ਆ, ਬਾਈ ਦੇ ਕੱਲ ਗੋਲੀ ਲੱਗੀ ਸੀ। ਬਾਈ ਕੀ ਨਾਮ ਹੈ?
ਹਰਜੀਤ ਸਿੰਘ ਜੀ।
ਹਰਜੀਤ, ਕਿਵੇਂ ਸੀ ਕੱਲ ਦਾ ਮਾਹੌਲ ਤੇ ਕੀ ਕੁਝ ਹੋਇਆ ਕੱਲ?
ਕੱਲ੍ਹ ਹੀ ਅਸੀਂ ਆਦਾ ਸ਼ਾਂਤਮਈ ਬੈਠੇ ਹੋਏ ਸੀ, ਇਹਨਾਂ ਨੇ ਇੱਕੋ ਦਮ ਗੋਲੇ ਦਾਗਣੇ ਸ਼ੁਰੂ ਕਰਤੇ ਸਾਡੇ ਦੇ ਆਂਸੂ ਗੈਸ ਦੇ। ਇਹ ਅਸੀਂ ਉੱਥੇ ਖੜੇ ਹੋਏ ਸੀ, ਉਹਨਾਂ ਨੇ ਸਿੱਧੀਆਂ ਸਾਡੇ ਤੇ ਗੋਲੀਆਂ ਮਾਰੀਆਂ ਜੀ।
ਸਿੱਧੇ ਜਾ ਰਹੇ ਸੀ। ਕਿੱਥੇ ਲੱਗੀ ਗੋਲੀ?
ਸਿੱਧੇ ਇਹ ਵੱਜੀ ਹੈ ਪਿੱਠ ਤੇ।
ਕਿੱਥੇ ਗੋਲੀ ਕਿੱਥੇ ਲੱਗੀ? ਕੈਮਰਾਮੈਨ ਨੂੰ ਕਹਾਂਗੇ ਆ ਤਸਵੀਰਾਂ ਦੇਖੋ ਤੁਸੀਂ, ਇਸ ਤਰੀਕੇ ਦੇ ਨਾਲ ਤਸ਼ੱਦਦ ਜਿਹੜਾ ਹੈ ਹਰਿਆਣਾ ਸਰਕਾਰ ਵੱਲੋਂ ਇਹਨਾਂ ਨੌਜਵਾਨਾਂ ਦੇ ਉੱਪਰ ਕੀਤਾ ਗਿਆ। ਇਹ ਨੌਜਵਾਨੀ ਉਹ ਭਵਿੱਖ, ਤੇ ਜਿਵੇਂ ਕਿਸਾਨ ਆਗੂਆਂ ਨੇ ਕਿਹਾ ਕਿ ਅੱਜ ਗੱਲਬਾਤ ਦੇ ਉੱਪਰ ਗੱਲ ਰੁਕੀ ਹੋਈ ਹੈ, ਜੇ ਬਈ ਗੱਲਬਾਤ ਨਹੀਂ ਵਧਦੀ ਅੱਗੇ ਤਾਂ ਫਿਰ ਅੱਗੇ ਦੀ ਕੀ ਤਿਆਰੀ?
ਬਾਰਡਰ ਤੋੜਾਂਗੇ ਜੀ, ਬਾਰਡਰ ਤੋੜ ਕੇ ਦਿੱਲੀ ਦੀ ਹਿੱਕ ਤੇ ਪਵਾਂਗੇ ਜਾ ਕੇ ਜੀ।
ਹਾਂਜੀ, ਅੱਛਾ ਅੱਛਾ, ਸਰਕਾਰ ਸੋਚਦੀ ਹੈ ਵੀ ਪਿਛਲੇ ਵਾਰ ਤਾਂ ਜਿਹੜੇ ਸਰਕਾਰ ਨੇ ਆਪਦੀਆਂ ਗਲਤੀ ਵੀ ਮੰਨ ਲਈ ਸੀ, ਹੁਣ ਕੀ ਲੱਗਦਾ?
ਹਾਂਜੀ, ਗਲਤੀ ਮੰਨ ਲਈ, ਹੁਣ ਵੀ ਗਲਤੀ ਆਈ ਉਹਨਾਂ ਦੀ।
ਅੱਛਾ,
ਜੇ ਨਹੀਂ ਮੰਨੂਗੀ ਤਾਂ ਅਸੀਂ ਦਿੱਲੀ ਤੇ ਜਾ ਕੇ ਹਿੱਕ ਤੇ ਪਵਾਂਗੇ।
ਨੌਜਵਾਨਾਂ ਦਾ ਕਹਿਣਾ ਵੀ ਦਿੱਲੀ ਜਾ ਕੇ ਬੈਠਾਂਗੇ ਹੁਣ। ਤੇ ਆਹ ਦੇਖੋ ਤੁਸੀਂ ਜਿਹੜਾ ਰੋਸ ਹੈ, ਉਹੀ ਮੰਗਾਂ ਨੇ, ਕਿਸਾਨ ਆਪਦੀ ਜਿੱਦ ਤੇ ਨੇ ਤੇ ਦੂਸਰੇ ਪਾਸੇ ਸਰਕਾਰ ਵੀ ਆਪਦੀ ਜਿੱਦ ਤੇ ਅੜੀ ਹੋਈ ਹੈ। ਬਾਬਾ ਜੀ, ਕਿਵੇਂ ਦੇਖਦੇ ਹੋ ਕੱਲ ਜਿਹੜਾ ਮਾਹੌਲ ਸੀ, ਅੱਜ ਗੱਲਬਾਤ ਤੇ ਗੱਲ ਖੜੀ ਹੈ?
ਵੇਖੋ ਜੀ, ਅਸੀਂ ਤੇ ਸ਼ਾਂਤਮਈ ਚਾਹੁੰਦੇ ਆ ਵੀ ਸਾਨੂੰ ਸਾਡਾ ਹੱਕ ਮਿਲ ਜੇ ਤੇ ਅਸੀਂ ਘਰਾਂ ਨੂੰ ਵਾਪਸ ਜਾਈਏ। ਕੋਈ ਅਸੀਂ ਘਰੋਂ ਨਿਕਲੇ ਨਹੀਂਗੇ, ਜਾਇਦਾਦ ਦੇ ਮਾਲਕ ਆ, ਪਰਿਵਾਰ ਵਾਲੇ ਆ, ਮਾਲ ਡੰਗਰ ਵਾਲੇ ਆ। ਅਸੀਂ ਸਭ ਕੁਝ ਛੱਡ ਕੇ ਤੇ ਆਪਦੇ ਹੱਕਾਂ ਬਦਲੇ ਆਏ ਆ। ਤੇ ਪਿਛਲੀ ਵਾਰ ਵੀ ਇਹਨਾਂ ਇਸ ਤਰ੍ਹਾਂ ਠੱਗੀ ਕੀਤੀ ਸਾਡੇ ਨਾਲ, ਹੱਕ ਸਾਡੇ ਮੰਨ ਕੇ ਤੇ ਫੇਰ ਨਹੀਂ ਦਿੱਤੇ। ਸਾਡਾ 800 ਜਿਹੜਾ ਸੀਗਾ ਸਿੰਘ ਸ਼ਹੀਦ ਹੋ ਗਿਆ, ਕਿਸਾਨ ਜਿਹੜਾ ਸੀਗਾ, ਤੇ ਉਹਦਾ ਸਾਨੂੰ ਕੋਈ ਮੁੱਲ ਨਹੀਂ ਮਿਲਿਆ। ਜੇ ਲਖੀਮਪੁਰ ਖੀਰੀ 'ਚ ਮਰ ਗਏ ਸਾਡੇ ਕਿਸਾਨ, ਤੇ ਉਹਨਾਂ ਦਾ ਜਿਹੜੇ ਕਾਤਲ ਸੀ ਉਹਨਾਂ ਨੂੰ ਕੋਈ ਮਿਲਿਆ ਨਹੀਂ, ਸਜ਼ਾ ਨਹੀਂ ਹੋਈ, ਉਸੇ ਤਰ੍ਹਾਂ ਇਹਨਾਂ ਛੱਡਤੇ ਆ। ਜੇ ਸਾਡੇ ਸਿੱਖ ਆ, ਨੌਜਵਾਨ ਆ, ਉਹ 30 30 ਸਾਲਾਂ ਤੋਂ ਜੇਲ੍ਹ 'ਚ ਆ, ਕਿਸੇ ਨੂੰ ਰਿਹਾਈ ਨਹੀਂ ਮਿਲੀ, ਕੋਈ ਗੱਲ ਨਹੀਂ ਮਿਲੀ। ਤੇ ਜੇ ਕੋਈ ਪਾਪੀ ਆ ਸੌਦਾ ਸਾਧ ਵਰਗੇ, ਉਹਨਾਂ ਨੂੰ 8-10 ਰਮ ਪਰੋਲ ਮਿਲ ਗਈ, 6 ਮਹੀਨੇ ਪਰੋਲ ਮਿਲ ਜਾਂਦੀ ਆ। ਕੀ ਗੱਲ, ਸਾਡੇ ਤੇ ਕਾਨੂੰਨ ਵੱਖਰਾ ਵਾ? ਕੋਈ ਕਿਸਾਨਾਂ ਤੇ ਕਾਨੂੰਨ ਨਹੀਂ ਗਾ। ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਆ, ਕਿਉਂਕਿ ਅਸੀਂ ਤੇ ਨਾਮ ਜਪਣ ਵਾਲੇ ਆ, ਕਿਰਤ ਕਰਨ ਵਾਲੇ ਆ। ਦਹਾਂ ਨੌ ਦੇ ਕਿਰਤ ਕਮਨ, ਭਾਵੇਂ ਸਾਨੂੰ ਵੱਟਾਂ ਤੋਂ ਛੱਪ ਲੜ ਕੇ ਮਰ ਜੇ, ਉੱਥੇ ਅਸੀਂ ਮਰ ਜਾਈਏ, ਭਾਵੇਂ ਸਾਨੂੰ ਬੱਤੀ ਲੱਗ ਜੇ, ਉੱਥੇ ਮਰ ਜਾਈਏ, ਕਿਉਂਕਿ ਸਾਡੀ ਆ ਦਹਾਂ ਨੌ ਦੀ ਕਿਰਤ। ਇਹ ਆ ਠੱਗ, ਠੱਗ ਦੀ ਸਰਕਾਰ ਆ ਕਿ ਉਹ ਸਭ ਕੁਝ ਖਾਈ ਜਾਂਦੇ ਆ, ਕੋਈ ਇਹਨਾਂ ਦਾ ਵਾਲੀ ਵਾਰਸ ਨਹੀਂਗਾ, ਕਿਉਂਕਿ ਜੋਰਾ ਜਰਬੀ ਆ। ਇਹ ਬਾਬਰ ਤੋਂ ਵੀ ਵੱਧ ਗਏ ਆ, ਬਾਬਰ ਦੀ ਸਰਕਾਰ ਤੋਂ ਵੱਧ ਗਏ ਆ। ਬਾਬਰ ਨੂੰ ਤੇ ਅਸੀਂ ਨੱਪ ਲਿਆ, ਤੇ ਇਹਨੂੰ ਵੀ ਨੱਪ ਲਾਂਗੇ ਅਸੀਂ, ਕੋਈ ਕਸਰ ਨਹੀਂ ਛੱਡਾਂਗੇ। ਜਿੰਨਾ ਚਿਰ ਸਾਡੇ ਹੱਕ ਨਹੀਂ ਮਿਲਦੇ, ਅਸੀਂ ਪਿਛਾਂਹ ਵਾਪਸ ਨਹੀਂ ਮੁੜਾਂਗੇ, ਭਾਵੇਂ ਸਾਨੂੰ ਇੱਥੇ ਸ਼ਹੀਦੀ ਦੇਣੀ ਪਵੇ। ਇਹੋ ਜਿਹੀਆਂ ਕੰਧਾਂ ਕੁੰਧਾਂ ਤੇ ਅਸੀਂ ਉਹ ਟੱਪ ਜਾਂਦੇ ਆ, ਕਿਉਂਕਿ ਸਾਡੇ ਵੱਡ ਵਡੇਰੇ ਜਿਹੜੇ ਘੋੜਿਆਂ ਤੇ ਕਾਠੀਆਂ ਤੇ ਰਹਿੰਦੇ, ਉੱਥੇ ਰਾਤਾਂ ਗੁਜ਼ਾਰਦੇ ਸੀ, ਉਹ ਉਹਨਾਂ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਹਾਥੀ ਚੜ੍ਹਿਆਂ ਦੇ ਸਿਰ ਲਾਤੇ ਸੀ ਇਹਨਾਂ ਜਾਬਰਾਂ ਦੇ। ਇਹ ਸਾਡੇ ਗਾੜੀ ਮੋਦੀ ਕੁਛ ਨਹੀਂਗਾ, ਅਸੀਂ ਆਪਦੇ ਹੱਕ ਲੈ ਕੇ ਜਾਵਾਂਗੇ ਜੀ।
ਅੱਛਾ ਬਾਈ ਜੀ, ਜੇ ਗੱਲ ਕੀਤੀ ਜਾਵੇ ਦੇਸ਼ਾਂ ਦੇ ਵਿਚਾਲੇ ਤਾਂ ਬਾਰਡਰ ਦੇਖੇ ਸੀ, ਅੱਜ ਇੱਕੋ ਹੀ ਦੇਸ਼ ਦੇ ਵਿੱਚ ਬਾਰਡਰ ਦੇਖਣ ਨੂੰ ਮਿਲ ਰਿਹਾ।
ਵੇਖੋ ਜੀ, ਸਾਨੂੰ ਤੇ ਇਹ ਨਹੀਂ ਆ ਹੁਕਮ ਕਿਹੋ ਜੀ ਕੇਂਦਰ ਸਰਕਾਰ ਆ ਕਿ ਅਸੀਂ ਹਰਿਆਣੇ ਦੇ ਵਿੱਚ ਵੜ ਜੀਏ। ਅਸੀਂ ਆਪਦੇ ਹੱਕਾਂ ਨੂੰ ਆਏ ਆ। ਕੋਈ ਸਾਡੇ ਕੋਲ ਹਥਿਆਰ ਆ? ਕੋਈ ਤੋਪਾਂ ਵਾ?
ਅਸੀਂ ਕਿਸਾਨ ਆ, ਅੰਨਦਾਤਾ ਵਾਂ, ਤੇ ਇਹਨਾਂ ਗਾੜਲੇ ਪਾਸੇ ਤਾਰ ਲਾਈ ਆ, ਫੋਰਸ ਲਾਈ ਆ। ਇਹ ਕਿਹੋ ਜਿਹਾ ਖੱਟੜ ਸਰਕਾਰ ਆਏ, ਇਹਨੇ ਕਿਹੋ ਜਿਹਾ ਕੰਮ ਕੀਤੇ? 2 ਦਿਨ ਸਾਡੇ ਤੇ ਇਹਨਾਂ ਨੇ ਗੋਲੇ ਦਾਗੇ ਆ, ਹਜ਼ਾਰਾਂ ਕਿਸਾਨ ਇਹਨਾਂ ਨੇ ਫੱਟੜ ਕਰ ਦਿੱਤਾ ਵਾ। ਇਹ ਜਿਹੜੀ ਇਹ ਸਰਕਾਰ ਆ, ਇਹੋ ਜਿਹੇ ਕੰਮ ਕਰਦੀ ਆ ਸਰਕਾਰਾਂ, ਕੰਧਾਂ ਕਰ ਘੱਤੀਆਂ ਵਾ। ਅਸੀਂ ਸਾਨੂੰ ਨਾ ਦਿੱਲੀ ਨਾ ਹਰਿਆਣੇ 'ਚ ਵੜਨ ਦਾ ਆਰਡਰ ਆ। ਇਹੋ ਜਿਹੇ ਕੰਮ ਕਰਦੀ ਸਰਕਾਰ। ਖੱਟੜ ਸਰਕਾਰ ਬਿਲਕੁਲ ਨਿਕੰਮੀ ਸਰਕਾਰ ਆਈ।
ਲੱਗਦਾ ਨਹੀਂ ਆਪਸ 'ਚ ਭਾਈਆਂ ਨੂੰ ਲੜਾਉਣ ਦੀ ਕੋਸ਼ਿਸ਼?
ਬਿਲਕੁਲ ਜੀ, ਭਾਈਚਾਰੇ ਨੂੰ ਲੜਾਉਣ ਡਈ ਆ। ਜਿਹੜੀ ਭਾਜਪਾ ਸਰਕਾਰ ਆ, ਹਿੰਦੂ ਭਾਈਚਾਰੇ ਨੂੰ, ਮੁਸਲਮ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ ਲੜਾ ਕੇ ਤੇ ਸੱਤਾ 'ਚ ਆਉਣਾ ਚਾਹੁੰਦੀ ਆ। ਫਿੱਟ ਲਾਹਨਤ ਤੇ ਇਹੋ ਜਿਹੇ ਰਾਜ ਦਾ ਹੀ, ਜਿਨ੍ਹਾਂ ਨੇ ਆਪਦੇ ਕਿਸਾਨਾਂ ਤੇ ਹੀ ਗੋਲੀਆਂ ਚਲਾਈਆਂ, ਆਪਦੇ ਭਾਈਚਾਰੇ ਤੇ ਗੋਲੀਆਂ ਚਲਾਈਆਂ। ਅਸੀਂ ਤੁਹਾਡਾ ਮੀਡੀਆ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਤਾਂਹ ਚੁੱਕਿਆ ਵੇ, ਕੇਂਦਰ ਸਰਕਾਰ ਤੱਕ ਪਹੁੰਚਾਇਆ ਏ।
ਨਰਿੰਦਰ ਮੋਦੀ ਨੂੰ ਕੀ ਕਹਿਣਾ ਚਾਹੋਗੇ ਜੇ ਪਹੁੰਚਦੀਆਂ ਗੱਲਾਂ ਇਹ?
ਮੈਂ ਤਾਂ ਨਰਿੰਦਰ ਮੋਦੀ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਜੇ ਉਹ ਲੜਦੇ ਆ, ਉਹ ਆਰਮੀ ਵਾਲੇ ਜਾਂ ਫੌਜੀ ਜਿਹੜੇ ਬੈਠੇ ਆ, ਉਹ ਵੀ ਸਾਡਾ ਪਰਿਵਾਰ ਹੈ, ਉਹ ਵੀ ਸਾਡਾ। ਮੋਦੀ ਨੇ ਸਾਨੂੰ ਆਪਸ ਦੇ ਵਿੱਚ ਲੜਾਇਆ ਵਾ। ਵੇਖੋ, ਸਾਨੂੰ ਤੇ ਅਸੀਂ ਤੇ ਗਰੰਟੀ ਮੰਗਦੇ ਹਾਂ ਐਮਐਸਪੀ ਦੀ, ਕਰਜ਼ੇ ਮਾਫੀ ਦੀ, ਖੇਤੀ ਬਿੱਲ ਦੀ, ਦੋ ਤਿੰਨ ਬਿੱਲ ਆ ਜਿਹੜੇ ਸਾਡੇ ਹੋਰ ਵੀ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜੇ ਉਹ ਅਥਰੂ ਗੈਸ ਛੱਡਣ ਡਏ ਆ, ਗੋਲੇ ਛੱਡਣ ਡਏ ਆ, ਅੱਗੇ ਵੀ ਵੀਰ ਦੱਸ ਕੇ ਹਟਿਆ ਵਾ, ਸੈਂਕੜੇ ਜਿਹੜੇ ਕਿਸਾਨ ਇੱਥੇ ਜ਼ਖਮੀ ਹੋ ਗਏ ਆ। ਮੈਂ ਤੇ ਇਹ ਗੱਲ ਆਖਰ ਦੇ ਵਿੱਚ ਇਹ ਗੱਲ ਮੋਦੀ ਨੂੰ ਕਹਿਣਾ ਚਾਹੁੰਦਾ ਵਾਂ ਵੀ ਤੇਰੀ ਸਿਰਫ ਜੁਮਲੇਬਾਜ਼ੀ ਦੀ ਸਰਕਾਰ ਆ। ਪਿਛਲੇ ਸਮੇਂ ਦੇ ਵਿੱਚ ਲਗਭਗ 15 ਲੱਖ ਆ ਗਿਆ, 20 ਲੱਖ ਆ ਗਿਆ ਖਾਤਿਆਂ ਦੇ ਵਿੱਚ, ਜੁਮਲੇਬਾਜ਼ੀ ਤੋਂ ਬਗੈਰ ਹੋਰ ਕੁਝ ਨਹੀਂ ਆ। ਤੂੰ ਟੀਵੀ ਤੇ ਬੋਲਦਾ ਨਾ, ਤੂੰ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਲਿਖਿਆ ਵੀ ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕਰੂੰਗਾ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਸਮਝ ਵੀ ਇਹਨੇ ਦੁੱਗਣੀ ਕਰਨ ਦੀ ਬਜਾਏ ਜਿਹੜੀ ਸਾਡੇ ਕੋਲ ਪਹਿਲੋਂ ਵੀ ਲੈ ਕੇ ਤੁਰ ਪਿਆ ਵਾ। ਪਿਛਲੇ ਸਮੇਂ ਨੋਟਬੰਦੀ ਦੂਜਾ ਤੀਜਾ ਕਰਕੇ ਕਿਸਾਨਾਂ ਦੇ ਵਿੱਚ ਖਾਤਿਆਂ ਦੇ ਵਿੱਚ ਜੇ ਕੋਈ 10 ਰੁਪਏ ਹੈਗੇ ਸੀ, ਉਹ ਵੀ ਇਹਨੇ ਕਢਵਾ ਲਏ ਆ। ਪਰ ਇਹ ਜੁਮਲੇਬੰਦੀ ਤੋਂ ਬਗੈਰ ਹੋਰ ਕੋਈ ਸਰਕਾਰ ਨਹੀਂ ਆ ਜੀ।
ਅੱਛਾ, ਅੱਜ ਗੱਲਬਾਤ ਤੇ ਗੱਲ ਖੜੀ ਹੈ, ਜੇ ਗੱਲ ਨਹੀਂ ਸਿਰੇ ਲਾਉਂਦੀ ਸਰਕਾਰ ਜਾਂ ਨਹੀਂ ਮੰਗਾਂ ਮੰਨਦੀ ਤਾਂ ਫਿਰ ਅਗਲੀ ਕੀ ਕਰਨੀ?
ਅਗਲੀ ਰਣਨੀਤੀ ਅਸੀਂ ਦੱਸ ਕੇ ਆਏ ਆ, ਭਾਵੇਂ 4 ਸਾਲ ਲੱਗ ਜਾਣ, ਹੁਣ ਨਾ ਇਹਦੇ ਜੁਮਲਿਆਂ ਦੇ ਵਿੱਚ ਆਏ।
ਅੱਛਾ, ਅੱਛਾ,
ਬਿਲਕੁਲ ਗਰੰਟੀ ਕਾਨੂੰਨ ਇਹ ਤੋਂ ਮਤਲਬ ਇਹਨੂੰ ਦੱਸਿਆ ਵਾ ਵੀ ਲੋਕ ਸਭਾ ਦੇ ਵਿੱਚ ਸਾਰੀ ਬੈਠਕ ਬੁਲਾ, ਉਹਦੇ ਵਿੱਚ ਸਾਨੂੰ ਜਿਹੜੀਆਂ 12 ਇਹ ਕਾਨੂੰਨ ਆ, ਇਹ ਗਰੰਟੀਆਂ ਵਾ ਸਾਡੀ ਜਿਹੜੀ, ਇਹਨੂੰ ਲਾਗੂ ਕਰ ਇਹਨਾਂ ਨੂੰ, ਤੇ ਸਾਨੂੰ ਜਿਹੜੇ ਕਿਸਾਨ ਆ ਇਹ ਆਪਦੀ ਸੁੱਖ ਦੀ ਰੋਟੀ ਖਾ ਸਕਣ।
ਬਿਲਕੁਲ। ਤਾਂ ਸਿੱਧੀ ਸਿੱਧੀ ਗੱਲਾਂ ਇੱਕ ਗੱਲ ਤੇ ਮੁੱਕਦੀ ਹੈ ਕਿ ਸਾਰੀਆਂ ਮੰਗਾਂ ਮਨਾਉਣੀਆਂ ਨੇ ਸਰਕਾਰ ਤੋਂ। ਅੱਜ ਗੱਲਬਾਤ ਤੇ ਗੱਲ ਖੜੀ ਹੈ, ਕਹਿੰਦੇ ਜੇ ਨਹੀਂ ਨਿਬੜਦੀ ਗੱਲ ਤੇ ਤਾਂ ਉਹ ਬਾਰਡਰ ਕ੍ਰਾਸ ਕਰ ਜਾਂਗੇ ਤੇ ਦਿੱਲੀ ਪਹੁੰਚ ਜਾਂਗੇ। ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾਉਣੀ ਜ਼ਰੂਰੀ ਹੈ। ਕਿਸਾਨ ਕਹਿੰਦੇ ਵੀ ਦੇਸ਼ਾਂ 'ਚ ਵੰਡਾਂ ਦੇਖੀਆਂ ਸੀ, ਪਰ ਇੱਕੋ ਹੀ ਦੇਸ਼ ਦੇ ਵਿੱਚ ਵੰਡ ਬਣਾਤੀ ਹੈ, ਬਾਰਡਰ ਬਣਾਤੇ ਤੇ ਉਹੀ ਗੋਲੇ ਗੋਲੀਆਂ ਦਾਗਣ ਤੇ ਲੱਗੇ ਹੋਏ ਹੈ। ਭਰਾਵਾਂ ਨੂੰ ਆਪਸ ਦੇ ਵਿੱਚ ਲੜਾ ਰਹੀ ਹੈ ਸਰਕਾਰ। ਹੁਣ ਦੇਖਣਾ ਇਹ ਹੈ ਕਿ ਅੱਜ ਦੀ ਗੱਲਬਾਤ ਨਾਲ ਕੀ ਨਿਬੇੜਾ ਨਿਕਲਦਾ ਤੇ ਕਿਸਾਨਾਂ ਦੀਆਂ ਮੰਗਾਂ ਕਦੋਂ ਮੰਨੀਆਂ ਜਾਂਦੀਆਂ ਨੇ। ਕਿਸਾਨਾਂ ਦਾ ਕਹਿਣਾ ਵੀ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਸੇ ਤਰ੍ਹਾਂ ਸਾਡਾ ਸੰਘਰਸ਼ ਜਾਰੀ ਰਹੇਗਾ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, ਖਨੌਰੀ ਬਾਰਡਰ। ਧੰਨਵਾਦ।